ਕਿਸਾਨਾਂ ਵੱਲੋਂ ਦਿੱਤਾ ਗਿਆ ਪੰਜਾਬ ਬੰਦ ਦਾ ਸੱਦਾ ਅ, ਬ- ਅ, ਬੱਸ ਪਰਿਵਹਨ ਦੇ ਉੱਤੇ ਵੀ ਪੈ ਰਿਹਾ ਹੈ। ਬੱਸ ਅੱਡਿਆਂ ਦੇ
ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ, ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ। ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ, ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਉੱਤੇ ਨਾ ਕੋਈ ਸਰਕਾਰੀ ਤੇ ਨਾ ਹੀ ਕੋਈ ਪ੍ਰਾਈਵੇਟ ਬੱਸ ਇਸ ਵੇਲੇ ਚੱਲ ਰਹੀ ਹੈ। ਅਸੀਂ ਅੰਮ੍ਰਿਤਸਰ ਦੇ ਬੱਸ ਸਟੈਂਡ ਦੇ ਉੱਤੇ ਖੜੇ ਹਾਂ। ਬੱਸ ਸਟੈਂਡ ਦੇ ਇਸ ਵੇਲੇ ਦਾ ਅ, ਵੇਲਾ ਜਿਹੜਾ ਬੱਸ ਸਟੈਂਡ ਦਾ ਭਰਿਆ ਹੁੰਦਾ ਹੈ, ਬੱਸ ਸਟੈਂਡ ਪੂਰਾ, ਸਵਾਰੀਆਂ ਬੱਸਾਂ ਆ ਰਹੀਆਂ ਤੇ ਜਾ ਰਹੀਆਂ ਹੁੰਦੀਆਂ ਨੇ, ਪਰ ਅੱਜ ਅ, ਕਿਸਾਨ ਜਥੇਬੰਦੀਆਂ ਵੱਲੋਂ ਹੜਤਾਲ ਦਾ ਜਿਹੜਾ ਸੱਦਾ ਦਿੱਤਾ ਗਿਆ ਸੀਗਾ, ਉਸ ਦੇ ਚੱਲਦੇ ਨਾ ਹੀ ਕੋਈ ਸਰਕਾਰੀ ਬੱਸ ਚੱਲ ਰਹੀ ਹੈ, ਪੰਜਾਬ ਰੋਡਵੇਜ਼ ਦੀ ਕਿਸੇ ਤਰ੍ਹਾਂ ਦੀ ਕੋਈ ਬੱਸ ਚੱਲ ਰਹੀ ਹੈ, ਅ, ਪਨ ਬੱਸ ਚੱਲ ਰਹੀ ਹੈ, ਨਾ ਹੀ ਨਾ ਹੀ ਪੰਜਾਬ ਅ, ਪੈਪਸੂ ਰੋਡਵੇਜ਼ ਦੀ ਕੋਈ ਬੱਸ ਹੈ। ਇਸ ਤੋਂ ਇਲਾਵਾ ਜਿਹੜੀਆਂ ਪ੍ਰਾਈਵੇਟ ਬੱਸਾਂ ਹੁੰਦੀਆਂ ਨੇ, ਜਿਹੜੀਆਂ ਮਿੰਨੀ ਬੱਸਾਂ ਹੁੰਦੀਆਂ ਨੇ, ਉਹ ਵੀ ਬਿਲਕੁਲ ਚੱਕਾ ਉਹਨਾਂ ਦਾ ਵੀ ਜਾਮ ਨਜ਼ਰ ਆ ਰਿਹਾ। ਇਸ ਵੇਲੇ ਬੱਸਾਂ ਬਿਲਕੁਲ ਬੱਸ ਸਟੈਂਡ ਦੇ ਉੱਤੇ ਖੜੀਆਂ ਨੇ ਔਰ ਯਾਤਰੀ ਜਿਹੜੇ, ਵੈਸੇ ਤਾਂ ਯਾਤਰੂਆਂ ਨੂੰ ਜ਼ਿਆਦਾਤਰ ਇਸ ਬਾਰੇ ਪਤਾ ਸੀਗਾ ਕਿ ਬੰਦ ਦੀ ਕਾਲ ਕਿਸਾਨਾਂ ਵੱਲੋਂ ਦਿੱਤੀ ਗਈ ਹੈ, ਜਿਸ ਦੇ ਚੱਲਦੇ ਬੰਦ ਹੋਏਗਾ, ਨਾ ਬੱਸਾਂ ਚੱਲਣਗੀਆਂ, ਸੜਕਾਂ ਵੀ ਆਵਾਜਾਈ ਵੀ ਬੰਦ ਹੋਏਗੀ, ਰੇਲ ਗੱਡੀਆਂ ਵੀ ਬੰਦ ਰਹਿਣਗੀਆਂ, ਪਰ ਫਿਰ ਵੀ ਜਿਹੜੇ ਜਿਹੜੇ ਯਾਤਰੂ ਅ- ਪੰਜਾਬ ਤੋਂ ਬਾਹਰੋਂ ਆਉਂਦੇ ਨੇ, ਉਨ ਜਿਨ੍ਹਾਂ ਨੂੰ ਨਹੀਂ ਪਤਾ ਹੈ, ਉਹ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਵੇਲੇ ਬੱਸ ਸਟੈਂਡ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਸੰਨਾਟਾ ਹੈ, ਜਿਸ ਤਰ੍ਹਾਂ ਕਰਫਿਊ ਲੱਗਾ ਹੁੰਦਾ ਹੈ। ਕਰਫਿਊ ਦੇ ਹਾਲਾਤ ਦੇ ਵਿੱਚ ਵੀ ਤੁਸੀਂ ਜਦੋਂ ਦੇਖ ਸਕਦੇ ਹੋ ਕਿ ਬੱਸ ਸਟੈਂਡ ਤੇ ਕੋਈ ਵੀ ਕਿਸੇ ਅਹ, ਨਹੀਂ ਇੱਥੇ ਪਹੁੰਚ ਰਿਹਾ, ਮਗਰ ਕੁਝ ਲੋਕ ਜਿਹੜੇ ਅਹ, ਬੱਸਾਂ ਰਾਹੀਂ ਆਪਣੀ ਜਗ੍ਹਾ ਤੇ ਪਹੁੰਚਣਾ ਚਾਹੁੰਦੇ ਸਨ, ਉਹੀ ਨਜ਼ਰ ਆ ਰਹੇ ਨੇ। ਇਸ ਤਰਫ ਕੁਝ ਯਾਤਰੂ ਬੈਠੇ ਹੋਏ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਨੇ ਆ ਕਿ ਉਹਨਾਂ ਨੂੰ ਸ਼ਾਇਦ ਇਸ ਬੰਦ ਕਰਕੇ, ਇਸ ਬੰਦ ਦੇ ਸੱਦੇ ਦਾ ਪਤਾ ਨਹੀਂ ਸੀਗਾ ਕਿ ਇਸ ਤਰ੍ਹਾਂ ਬੰਦ ਰਹੇਗਾ। ਉਹਨਾਂ ਨਾਲ ਵੀ ਗੱਲ ਕਰਨਾ, ਸ਼ਾਇਦ ਕਿ ਉਹ ਉਹਨਾਂ ਨੂੰ ਕਾਫੀ ਦਿੱਕਤ ਹੋ ਰਹੀ ਹੈ, ਉਹਨਾਂ ਨੇ ਆਪਣੇ ਜਗ੍ਹਾ ਤੇ ਵੀ ਪਹੁੰਚਣਾ। ਸਾਹਿਬ ਜੀ, ਤੁਹਾਨੂੰ ਬੰਦ ਦਾ ਨਹੀਂ ਸੀ ਪਤਾ ਕਿ ਤੁਸੀਂ ਸਫ਼ਰ ਕਰਨ ਲਈ ਪਹੁੰਚੇ? ਤੁਹਾਨੂੰ ਪਤਾ ਸੀਗਾ ਕਿ ਅੱਜ ਕਿਸਾਨਾਂ ਵੱਲੋਂ ਬੰਦ ਦਾ ਸੱਦਾ ਦਿੱਤਾ ਗਿਆ ਹੈ? ਤੁਹਾਨੂੰ ਤੁਸੀਂ ਪਤਾ ਸੀ? ਤੁਸੀਂ ਵੀ ਅੱਜ ਨਿਕਲੇ ਹੋਏ ਹੋ?
ਹਾਂਜੀ ਹਾਂਜੀ।
ਤੇ ਤੁਸੀਂ ਅੱਜ ਇੱਥੇ ਸਫ- ਇੱਥੇ ਬੈਠੇ ਹੋ, ਬੱਸ ਨਹੀਂ ਚੱਲ ਰਹੀਆਂ।
ਹਾਂਜੀ।
सो आपको पता था ये कि बसें नहीं चलेंगी?
नहीं सर जी, हम दुबई से आ रहे हैं।
ओके।
हाँ जी, और हमको मालूम नहीं था वो बस बंद होएगा। इधर आन के सुबह का बैठे हुए फंसे हुए हैं।
तो अभी चार बजे तक ये बंद रहेगी, उसके बाद बस चलेगी। आपको कहीं जाना है, उसके लिए दिक्कत रहेगी?
बहुत ज़्यादा प्रॉब्लम है सर, बहुत ज़्यादा प्रॉब्लम है। किधर जाएगा आदमी, परेशान होएगा। एक तो कल रात के तुरे हुए हैं, आज भी दो दिन बैठ के इधर का जाना पड़ेगा।
ਓਕੇ।
इसलिए परेशानी तो होएगी।
ਜੀ, ਪਰੇਸ਼ਾਨੀ ਤਾਂ ਉਹ ਹੋਏਗੀ ਕਿਉਂਕਿ ਜਿਸ ਬੰਦੇ ਨੂੰ, ਜਿਸ ਤਰ੍ਹਾਂ ਉਹ ਦੁਬਈ ਤੋਂ ਆਏ ਹੋਏ ਸੀ ਕਨ, ਉਹਨਾਂ ਨੂੰ ਇੱਥੇ ਜ- ਆਪਣੇ ਪਿੰਡ ਤੱਕ ਜਾਣਾ ਸੀ, ਆਪਣੀ ਡੈਸਟੀਨੇਸ਼ਨ ਤੇ ਜਾਣਾ ਸੀਗਾ, ਜਲੰਧਰ, ਲੁਧਿਆਣਾ ਕਿਤੇ ਪਹੁੰਚਣਾ ਸੀਗਾ, ਮਗਰ ਆਵਾਜਾਈ ਪ੍ਰਭਾਵਿਤ ਹੋਈ ਹੋਈ ਹੈ ਇਸ ਹੜਤਾਲ ਕਰਕੇ। ਕਿਸਾਨਾਂ ਦੇ ਹ- ਸੱਦੇ ਦੇ ਉੱਤੇ ਅਹ, ਬੱਸ ਪਰਿਵਹਨ ਵੀ ਬਿਲਕੁਲ ਬੰਦ ਹੈ। ਤੁਸੀਂ ਵੀ ਜਾਣਾ ਸੀ ਕਿਤੇ, ਤੁਹਾਨੂੰ ਪਤਾ ਸੀਗਾ ਜੀ ਹੜਤਾਲ ਹੈਗੀ ਹੈ?
ਹਾਂਜੀ, ਪੈ ਪਤਾ ਪਤਾ ਸੀਗਾ ਤੇ ਉਦਾਂ ਤੇ ਮੈਂ ਕਿਹਾ ਚੱਲ ਅਹ, ਮਿਲ ਜੂਗੀ, ਕੋਈ ਜ਼ਰੂਰੀ ਕੰਮ ਸੀਗਾ ਤੇ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਪਰ ਹੁਣ ਬੜੀ ਦਿੱਕਤ ਆ ਰਹੀ ਹੈ ਨਾ, ਕੁਝ ਵੀ ਨਹੀਂ ਹੈਗਾ?
ਹਾਂਜੀ, ਨਹੀਂ, ਕੁਛ ਵੀ ਨਹੀਂ ਹੈਗਾ, ਹੁਣ ਘਰ ਫੋਨ ਨਹੀਂ ਕਰ।
ਸੋ ਕਈ ਪਤਾ ਹੁੰਦੇ ਹੋਣ ਦੇ ਬਾਵਜੂਦ ਵੀ ਇਸ ਨਿਕਲੇ ਸਨ ਕਿਉਂਕਿ ਅਹ, ਬੰਦ ਦਾ ਪਤਾ ਸੀਗਾ, ਪਰ ਇਸ ਕਦਰ ਇਸ ਤਰ੍ਹਾਂ ਬੰਦ ਹੋਏਗਾ, ਪ੍ਰਾਈਵੇਟ ਬੱਸਾਂ ਵੀ ਬੰਦ ਹੋਣਗੀਆਂ। ਕੁਝ ਹੋਰ ਲੋਕ ਨੇ। ਸਰ, ਪਰੇਸ਼ਾਨੀ ਸਾਹਮਣਾ ਕਰਨਾ ਪੈ ਰਿਹਾ, ਸਟ੍ਰਾਈਕ ਹੈ ਅੱਜ।
ਜੀ ਸਰ।
ਤੁਸੀਂ ਕਿਤੇ ਜਾਣਾ ਸੀਗਾ, ਬਹੁਤ ਤੁਸੀਂ ਤੰਗ ਹੋ ਰਹੇ ਹੋ।
ਹਾਂਜੀ ਸਰ, ਮੈਂ ਜਾਣਾ ਫਤਿਹਗੜ੍ਹ ਜਾਣਾ ਚਾਹੁੰਦਾ ਸੀ ਮੈਂ ਤਾਂ।
ਹੂੰ ਹੂੰ
ਤੇ ਮੈਂ ਹੁਣ ਕਾਲ ਕਰਿਆ ਆਪਣੇ ਫਰੈਂਡ ਨੂੰ, ਤਾਂ ਉਹ ਕਹਿ ਰਿਹਾ ਕਿ ਮੈਂ ਚੱਲ ਆ ਰਿਹਾ ਗਿਆਰਾਂ ਬਾਰਾਂ ਵਜੇ ਤੱਕ।
ਹੂੰ ਹੂੰ ਓਕੇ, ਤੁਹਾਨੂੰ ਪਤਾ ਸੀਗਾ ਕਿ ਬੰਦ ਰਹੇਗਾ ਅੱਜ?
ਜੀ। ਹਾਂ, ਪਤਾ ਤਾਂ ਸੀ।
ਓਕੇ, ਅੱਛਾ, ਠੀਕ।
ਹਾਂਜੀ।
ਤੁਸੀਂ ਵੀ ਇਸ ਤਰ੍ਹਾਂ ਫਸੇ ਹੋ ਜੀ?
हाँ जी हाँ जी हाँ जी।
कहाँ जाना था?
बटाला जाना है जी।
तो फिर अभी?
अभी तो फिलहाल तो यही है पाजी, अब देखते शाम तक क्या होता है।
हम्म
मैं तो आया हूँ, चार बजे तक यहाँ पे हूँ।
हम्म
चार बजे का सुबह आया रखा हूँ, देखते क्या होता है शाम तक।
ਓਕੇ, ਸੋ ਕਿਸਾਨਾਂ ਦਾ ਬੰਦ, आपने भी जाना था?
नहीं, मैं जा रहा नहीं था, अपना दुकान है, कैंटीन है।
ਓਕੇ। ਕਿਸਾਨਾਂ ਦੇ ਬੰਦ ਦੇ ਕਾਰਨ ਪ੍ਰਭਾਵਿਤ ਹੋਇਆ ਹੈ ਪੂਰਾ ਯਾਤਾਯਾਤ, ਜਿਹੜਾ ਸਿਸਟਮ ਹੈ ਬਿਲਕੁਲ ਬੰਦ ਹੈ। ਰੋਡਵੇਜ਼ ਦੀਆਂ ਬੱਸਾਂ ਦਾ ਚੱਕਾ ਵੀ ਜਾਮ ਹੈ। ਇਸ ਤੇ ਅੰਮ੍ਰਿਤਸਰ ਦੇ ਬੱਸ ਸਟੈਂਡ ਦੇ ਉੱਤੇ ਸਾਰੀਆਂ ਬੱਸਾਂ, ਚਾਹੇ ਉਹ ਸਰਕਾਰੀ ਨੇ ਚਾਹੇ ਪ੍ਰਾਈਵੇਟ ਨੇ, ਉਹ ਬਿਲਕੁਲ ਖੜੀਆਂ ਹੋਈਆਂ ਨੇ, ਬਿਲਕੁਲ ਉਹਨਾਂ ਦਾ ਚੱਕਾ ਜਾਮ ਹੋ ਗਿਆ ਹੈ। ਬੱਸ ਸਟੈਂਡ ਦੇ ਉੱਤੇ ਵੀ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਬੱਸ ਸਟੈਂਡ ਦਾ ਕੋਈ ਵੀ ਸਟਾਲ ਵੀ ਈਵਨ ਨਹੀਂ ਖੁੱਲਾ ਹੈ। ਬੱਸ ਸਟੈਂਡ ਤੇ ਨਾ ਹੀ ਕੋਈ ਯਾਤਰੀ ਹੈ। ਜੇ ਕੋਈ ਯਾਤਰੀ ਬਾਹਰੋਂ ਆਇਆ ਹੋਇਆ ਹੈ ਜਿਸ ਨੂੰ ਇਸ ਬੰਦ ਬਾਰੇ ਨਹੀਂ ਸੀ ਪਤਾ, ਉਹ ਬੱਸਾਂ ਨਾ ਚੱਲਣ ਕਾਰਨ ਉਹ ਪ੍ਰਭਾਵਿਤ ਵੀ ਹੋ ਰਿਹਾ, ਉਸ ਨੂੰ ਰੁਕਣਾ ਪੈ ਰਿਹਾ ਹੈ। ਸੋ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਜਗਜੀਤ ਸਿੰਘ ਡੱਲੇਵਾਲ ਦੇ ਸਮਰਥਨ ਦੇ ਵਿੱਚ ਅੱਜ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਅ, ਬੰਦ- ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀ। ਸੱਤ ਵਜੇ ਤੋਂ ਚਾਰ ਵਜੇ ਤੱਕ ਇਹ ਬੰਦ ਰੱਖਿਆ ਜਾਏਗਾ, ਮੁਕੰਮਲ ਬੰਦ ਰੱਖਿਆ ਜਾਏਗਾ। ਟਰਾਂਸਪੋਰਟੇਸ਼ਨ ਸਾਰੀ ਬੰਦ ਰੱਖੀ ਜਾਏਗੀ। ਬਾਜ਼ਾਰ, ਸਕੂਲ, ਕਾਲਜ, ਸਰਕਾਰੀ ਅਦਾਰੇ, ਪ੍ਰਾਈਵੇਟ ਅਦਾਰੇ ਸਾਰੇ ਬੰਦ ਰੱਖੇ ਜਾਣਗੇ ਔਰ ਜਿਹੜੀਆਂ ਸੁਵਿਧਾਵਾਂ, ਜਿਹੜੀਆਂ ਜ਼ਰੂਰੀ ਵਸਤਾਂ ਨੇ, ਜਿਸ ਤਰ੍ਹਾਂ ਦੁੱਧ ਹੈ ਜਾਂ ਹੋਰ ਜਿਹੜੀਆਂ ਇਹੋ ਜਿਹੀਆਂ ਜ਼ਰੂਰੀ ਵਸਤਾਂ ਸਾਨੂੰ ਪਿੰਡਾਂ ਥਾਵਾਂ ਤੋਂ ਆਉਂਦੀਆਂ ਸੀਗੀਆਂ, ਉਹਨਾਂ ਨੂੰ ਵੀ ਬੰਦ ਰੱਖਿਆ ਗਿਆ ਹੈ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ।